ਗੱਡੀ ਬਾਈ ਜਮਾਂ ਆਏ ਤੁਸੀਂ ਆ ਕੇ ਦੇਖੋਗੇ ਨਾ ਤੇ ਮੈਂ ਕਹਿੰਦਾ ਯਾਰ ਨਵੀਂ ਹੋਈ ਹੈ ਇੱਕ ਹਿਸਾਬ ਦੀ, ਪੂਰੀ ਐਨ ਸਾਫ਼ ਪਈ ਹੈ ਨਾ ਗੱਡੀ ਜਮਾਂ ਬਾਈ, ਚਾਰੇ ਪਾਸਿਆਂ ਤੋਂ ਦੇਖ ਸਕਦੇ ਹੋ ਬਾਈ। ਤੇ ਇਹਦਾ ਕੀ ਬਾਈ ਇਹਦੀ ਡਿਮਾਂਡ?
ਇਹ ਬਾਈ ਆਪਾਂ NOC ਨਾਲ 3,80,000 ਰੁਪਏ ਦੀ ਕਾਰ ਦੇ ਦਾਂਗੇ ਜੀ, 15 ਮਾਡਲ।
15 ਮਾਡਲ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਸਵਾਗਤ ਹੈ ਆਪਣੇ YouTube ਤੇ Facebook page ਉੱਤੇ। ਬਾਈ ਅੱਜ ਨਾ ਬਾਈ ਦੇ ਕੋਲੇ ਪਹੁੰਚੇ ਸੀ ਇਬਾਦਤ ਕਾਰ ਬਾਜ਼ਾਰ ਵਾਲੇ ਕੋਲੇ, ਤੇ ਬਾਈ ਕਹਿੰਦਾ ਬਾਈ ਟੌਪ ਦੀਆਂ ਗੱਡੀਆਂ ਦਿਖਾਉਣੀਆਂ ਜੀ ਤੁਹਾਨੂੰ। ਕਿੰਨੀਆਂ ਗੱਡੀਆਂ ਸੇਲ ਆ ਬਾਈ ਆਪਣੇ ਕੋਲੇ?
ਗੱਡੀਆਂ ਹੈਗੀਆਂ ਬਾਈ 7-8 ਜੀ, ਪਰ ਆਪਾਂ ਵੀਡੀਓ 'ਚ 2-3 ਕਾਰਾਂ ਦਿਖਾਵਾਂਗੇ ਜਾਇਜ਼ ਰੇਟ ਵਾਲੀਆਂ।
ਠੀਕ ਆ ਜੀ।
ਹਾਂਜੀ
ਲੈ ਵੀ ਪਹਿਲਾਂ ਤਾਂ ਇਹ ਤੋਂ ਨਾ ਸ਼ੁਰੂ ਕਰੀਏ, ਜਿਵੇਂ ਆਹ ਬਾਈ scorpio ਖੜੀ ਆ, ਕਿੰਨੇ ਮਾਡਲ ਆ ਬਾਈ ਇਹ?
ਹਾਂਜੀ ਹਾਂਜੀ। ਇਹ 2015 ਮਾਡਲ ਆ ਬਾਈ ਜੀ।
2015 ਮਾਡਲ ਆ।
ਹਾਂਜੀ, ਇਹ ਕਲਾਸਿਕ ਵਾਲੀ ਜਾਲੀ ਲੱਗੀ ਹੋਈ ਹੈ ਜੀ।
ਲੋਗੋ ਲੂਗੋ ਨਵੇਂ ਵਾਲੇ ਲਾਏ ਆ ਬਾਈ, ਕਲਾਸਿਕ ਵਾਲੀ ਚ ਬਾਈ ਜਾਲੀ ਚ ਕਨਵਰਟ ਹੋਈ ਵੀ ਆ, ਤੇ ਆਮ ਬੰਦਾ ਤਾਂ ਪਛਾਣ ਹੀ ਨਹੀਂ ਸਕਦਾ ਵੀ ਇਹ ਵੀ ਨਵੇਂ ਮਾਡਲ ਆ ਬਾਈ। ਹਰੇਕ ਕਹੂਗਾ ਵੀ 2022 ਜਾਂ 23 ਮਾਡਲ ਹੋਊ, ਹੈ ਨਾ ਬਾਈ। ਤੇ ਅਲਾਏ ਲੂਏ ਬਾਈ ਨਵਾਂ ਨਵੇਂ ਲੱਗੇ ਹਨਾ
20 ਇੰਚੀ ਲਾਈਟਰ ਬਿਲਕੁਲ ਨਵੇਂ ਆ ਬਾਈ।
ਬਾਈ, 20 ਇੰਚੀ ਲਾਈਟਰ ਬਿਲਕੁਲ ਨਵੇਂ ਲੱਗੇ ਹੋਏ ਆ ਪਲਾਟੀ ਦੇ। ਤੇ ਬਾਕੀ ਗੱਲ ਕਰੀਏ ਬਾਈ ਕੀ ਇਹਦੀ ਡਿਮਾਂਡ ਆ, ਕੀ ਸਿਸਟਮ ਆ?
ਇਹ ਪੰਜਾਬ ਨੰਬਰ ਲਾ ਕੇ ਬਾਈ ਆਪਾਂ 11 ਕੁ ਲੱਖ ਰੁਪਏ ਦੀ ਡਿਮਾਂਡ ਕਰਦੇ ਹਾਂ।
11 ਲੱਖ ਦੀ ਪੰਜਾਬ ਨੰਬਰ ਲਵਾ ਕੇ ਬਾਈ 11 ਲੱਖ ਦੀ ਮਿਲ ਜੂਗੀ।
ਹਾਂਜੀ
ਊਂ ਇਹ ਦਿੱਲੀ ਨੰਬਰ ਆ। ਤੇ ਗੱਡੀ ਮੈਂ ਤੁਹਾਨੂੰ ਦਿਖਾ ਦਿੰਦਾ ਅੰਦਰੋਂ, ਦਿਖਾ ਜੀ ਬਾਈ, ਖੁੱਲੀ ਆ?
ਹਾਂਜੀ ਹਾਂਜੀ, ਖੁੱਲੀ।
ਲੈ ਵੀ ਗੱਡੀ ਦੇਖੋ ਅੰਦਰੋਂ, ਗੱਡੀ ਬਾਈ ਪੂਰੀ ਸ਼ੋਰੂਮ ਕੰਡੀਸ਼ਨ ਦੇ ਵਿੱਚ ਆ, ਅੰਦਰੋਂ ਕਿਤੇ ਪਾਸੇ ਵੀ ਨਿਗਾਹ ਮਾਰੋਗੇ ਨਾ, ਸੀਟਾਂ ਤੇ ਕਵਰ ਕੁਵਰ ਉਵੇਂ ਚੜਿਆ, ਕਮਾਲ ਦੀ ਗੱਡੀ ਆ, ਦੇਖ ਸਕਦੇ ਹੋ ਤੁਸੀਂ। ਬਾਕੀ S10 ਆ ਨਾ ਬਾਈ ਇਹ।
ਹਾਂਜੀ ਹਾਂਜੀ ਹਾਂਜੀ।
ਤੇ ਅੱਗੇ ਕਿਹੜੀ ਆ ਬਾਈ ਆਪਣੇ ਕੋਲ?
ਉਹ Swift ਖੜੀ ਹੈ ਬਾਈ ਜੀ, 2015 ਮਾਡਲ।
ਲੈ ਵੀ Swift ਜੀ ਨੇ ਜਿਹੜਾ Swift ਦਾ ਸ਼ੌਕੀਨ ਆ ਉਹਦੇ ਲਈ Swift ਵੀ ਹੈਗੀ ਆ ਬਾਈ। ਲੈ ਬਈ ਆ ਗਈ ਆ।
ਇਹ 2015 ਮਾਡਲ ਆ ਬਾਈ, ਫਸਟ ਓਨਰ ਹੈ ਜੀ, ABS ਬ੍ਰੇਕਾਂ ਵਾਲੀ ਹੈ ਬਾਈ।
ਇਹ ਕਿੰਨੇ ਮਾਡਲ ਆ ਬਾਈ? ਠੀਕ ਆ ਜੀ। ਅੱਛਾ ABS ਬ੍ਰੇਕਾਂ, ABS ਬ੍ਰੇਕਾਂ ਵਾਲੀ ਗੱਡੀ ਆ ਜੀ, 2015 ਮਾਡਲ ਆ ਨਾ।
ਹਾਂਜੀ ਹਾਂਜੀ। ਇਹ 96,000 ਕਿਲੋਮੀਟਰ ਚੱਲੀ ਹੈ ਬਾਈ।
96,000 ਬਾਈ।
ਹਾਂਜੀ ਹਾਂਜੀ
ਲੈ ਵੀ 96,000 ਕਿਲੋਮੀਟਰ ਚੱਲੀ ਹੋਈ ਆ। ਔਰ ਰਿਕਾਰਡ ਰਿਕੂਡ ਦਾ ਓਕੇ ਹੁੰਦਾ ਬਾਈ ਸਾਰਾ?
ਹਾਂਜੀ ਹਾਂਜੀ ਬਾਈ, ਕੰਪਨੀ ਰਿਕਾਰਡ ਚੱਲੀ।
ਕੰਪਨੀ ਰਿਕਾਰਡ 96,000 ਕਿਲੋਮੀਟਰ ਚੱਲੀ ਹੋਈ ਆ ਗੱਡੀ ਬਾਈ ਜਮਾਂ। ਆਏ ਤੁਸੀਂ ਆ ਕੇ ਦੇਖੋਗੇ ਨਾ ਤੇ ਮੈਂ ਕਹਿੰਦਾ ਯਾਰ ਨਵੀਂ ਹੋਈ ਆ ਇੱਕ ਹਿਸਾਬ ਦੀ, ਪੂਰੀ ਐਨ ਸਾਫ਼ ਪਈ ਆ ਨਾ ਗੱਡੀ ਜਮਾਂ ਬਾਈ, ਚਾਰੇ ਪਾਸਿਆਂ ਤੋਂ ਦੇਖ ਸਕਦੇ ਹੋ ਬਾਈ। ਤੇ ਇਹਦਾ ਕੀ ਬਾਈ ਇਹਦੀ ਡਿਮਾਂਡ?
ਇਹ ਬਾਈ ਆਪਾਂ NOC ਨਾਲ 3,80,000 ਰੁਪਏ ਦੀ ਕਾਰ ਦੇ ਦਾਂਗੇ ਜੀ, 15 ਮਾਡਲ
15 ਮਾਡਲ 3,80,000 ਰੁਪਏ ਦੀ NOC ਦੇ ਨਾਲ, ਹਨਾ ਜੀ।
NOC ਦੇ ਨਾਲ।
NOC ਦੇ ਨਾਲ 3,80,000 ਦੀ 15 ਮਾਡਲ ਇਹ ਗੱਡੀ ਮਿਲ ਜੂਗੀ ਜੀ। ਤੇ ਬਾਕੀ ਅੱਗੇ ਆ ਗਈ ਜੀ, ਇਹਦੇ ਬਾਰੇ ਦੱਸੋ। ਬਲੈਨੋ ਜੀ।
ਇਹ ਆ ਗਈ ਬਾਈ ਬਲੀਨੋ, 2019 ਮਾਡਲ ਹੈ ਜੀ, ਡੈਲਟਾ ਮਾਡਲ ਹੈ ਇਹ।
ਠੀਕ ਆ ਜੀ ਬਾਈ।
ਇਹ ਪਹਿਲੇ ਨਾਮ ਬਾਈ 63,000 ਕਿਲੋਮੀਟਰ ਚੱਲੀ ਹੈ ਜੀ, ਪੈਟਰੋਲ।
ਇਹ 63,000 ਚੱਲੀ ਆ, 63,000 ਕਿਲੋਮੀਟਰ ਚੱਲੀ ਹੋਈ ਆ, ਪੈਟਰੋਲ ਆ, ਪੈਟਰੋਲ ਗੱਡੀ ਆ, 63,000 ਕਿਲੋਮੀਟਰ ਚੱਲੀ ਹੋਈ ਆ ਜੀ।
ਹਾਂਜੀ ਹਾਂਜੀ ਹਾਂਜੀ, ਪੈਟਰੋਲ ਆ ਬਾਈ।
ਤੇ ਬਾਕੀ ਗੱਡੀ ਦੇਖ ਸਕਦੇ ਹੋ ਤੁਸੀਂ, ਇਹ ਬਲੈਨੋ। ਇਹਦੀ ਕੀ ਡਿਮਾਂਡ ਆ ਬਾਈ?
ਇਹ ਬਾਈ ਆਪਾਂ 5.5 ਲੱਖ ਰੁਪਏ ਦੀ ਕਾਰ ਦੇ ਦਾਂਗੇ।
5.5 ਲੱਖ ਦੀ।
ਹਾਂਜੀ ਹਾਂਜੀ,
ਮਾਰਕੀਟ ਦੇ ਵਿੱਚ ਤਾਂ ਬਾਈ 6.5 ਚ ਵੀ ਮੰਗੀ ਜਾਂਦੇ ਆ।
ਬਾਈ ਆਪਾਂ 5.5 ਲੱਖ ਰੁਪਏ ਦੇ ਦਾਂਗੇ।
ਲੈ ਵੀ 6.5, 5.5 ਲੱਖ ਦੀ ਗੱਡੀ ਮਿਲ ਜੂਗੀ, 19 ਮਾਡਲ ਆ ਬਾਈ, ਤੇ ਬਲੈਨੋ ਮਿਲ ਜੂਗੀ ਤੁਹਾਨੂੰ 5.5 ਲੱਖ ਦੀ।
ਲਾਈਟ ਟਾਇਰ ਇਹਦੇ ਵੀ ਨਵੇਂ ਲੱਗੇ ਹੋਏ ਜੀ। ਹਾਂਜੀ,
ਤੇ ਬਾਕੀ ਲਾਈਟ ਟਾਇਰ ਇਹਦੇ ਵੀ ਲੱਗੇ ਹੋਏ ਆ, ਕਮਾਲ ਦੀ ਗੱਲਬਾਤ ਆ ਬਾਈ। ਇੱਕ ਵਾਰ ਲੋਕੇਸ਼ਨ ਮਾੜੀ ਜੀ ਬੋਲ ਦੀ
ਇਹ ਇਬਾਦਤ ਕਾਰ ਬਾਜ਼ਾਰ ਬਾਈ ਜੀ, ਨਾਨਕਸਰ ਰੋਡ ਤੇ ਹੈ, ਬਰਨਾਲੇ ਬਾਈ।
ਜੀ। ਜੀ ਨਾਨਕਸਰ ਰੋਡ ਬਰਨਾਲਾ ਬਾਈ, ਇਹ ਰੋਡ ਜਾਂਦਾ ਨਾਨਕਸਰ ਗੁਰਦੁਆਰਾ ਇੱਥੇ ਤੇ ਬਰਨਾਲਾ ਆ। ਸਾਹਮਣੇ ਕਿਹੜਾ ਵਿਸ਼ਵਕਰਮਾ ਚੌਂਕ ਪੈ ਜਾਂਦਾ ਬਾਈ?
ITI ਚੌਂਕ ਪੈ ਜਾਂਦਾ ਬਾਈ।
ਇਹ ITI ਚੌਂਕ ਆ ਸਾਹਮਣੇ, ITI ਚੌਂਕ ਪੈ ਜਾਂਦਾ ਜੀ ਅੱਗੇ ਜਾ ਕੇ।
ਹਾਂਜੀ
ਤੇ ਬਾਕੀ ਇੱਧਰਲੇ ਪਾਸੇ ਨਾਨਕਸਰ ਗੁਰਦੁਆਰਾ ਨਾ, ਤੇ ਇਹ ਮੰਨ ਕੇ ਚਲੋ ਇੱਥੇ ਇਹਨਾਂ ਦੀ ਸ਼ਾਪ ਪੈ ਜਾਂਦੀ ਹੈ, ਇਬਾਦਤ ਕਾਰ ਬਾਜ਼ਾਰ ਬਰਨਾਲਾ। ਉਹ ਦੇਖੋ, ਤੇ ਸ਼ੇਅਰ ਕਰ ਦਿਓ ਬਈ ਦੱਬ ਕੇ, ਮਾੜਾ ਕੰਟੈਕਟ ਨੰਬਰ ਬੋਲ ਦਿਓ ਜੀ।
90410 96541 ਬਾਈ।
ਲਓ ਜੀ, ਸ਼ੇਅਰ ਕਰ ਦਿਓ ਦੱਬ ਕੇ, ਨੰਬਰ ਉੱਤੇ ਵੀ ਚੱਲੀ ਜਾਂਦੇ ਬਾਈ। ਧੰਨਵਾਦ ਵੀਰੇ, thank you, ਮਿਹਰਬਾਨੀ।
ਓਕੇ ਭਰਾ ਜੀ।